ਬਦਾਮ, ਕਾਜੂ, ਮਗਜ, ਖਸਖਸ, ਕਾਲੀ ਮਿਰਚ, ਛੋਟੀ ਇਲਾਇਚੀ, ਸੌਂਫ ਤੇ ਆਪਣਾ ਮਲੱਠੀ, ਗੁਲਾਬ ਦੀਆਂ ਪੱਤੀਆਂ।
ਹਾਂਜੀ। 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 ਅੱਛਾ ਜੀ।
ਇਹ ਸਮਾਨ ਪਾ ਕੇ ਰਗੜਦੇ ਹਾਂ। ਰਾਤ ਨੂੰ ਹੀ ਕੋਰੇ ਭਾਂਡੇ 'ਚ ਭੇਜ ਦਿੰਦੇ ਹਾਂ ਚੱਕਰੀ 'ਚ।
ਅੱਛਾ ਜੀ।
ਚੱਕਰੀ ਲਾਈ ਹੋਈ ਹੈ ਕੋਰਾ ਭਾਂਡਾ, ਉਹ ਸ਼ਾਮ ਨੂੰ ਭੇਜਣਾ ਉਹ 'ਚ ਤੇ ਸਵੇਰੇ ਫਿਰ ਰਗੜਦੇ ਹਾਂ।
ਅੱਛਾ।
ਉਹਦੀ ਤਸੀਰ ਸਾਰੀ ਠੰਡੀ ਹੋ ਜਾਂਦੀ ਆ।
ਅੱਛਾ ਜੀ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਇਸ ਸਮੇਂ ਖੜਿਆ ਮੈਂ ਦੇਵੀਗੜ੍ਹ ਰੋਡ ਜੋੜੀਆਂ ਦੇ ਬਿਲਕੁਲ ਕੋਲ। ਆਹ ਦੇਵੀਗੜ੍ਹ ਰੋਡ ਹੈ ਜੀ, ਭੇਵਾ ਰੋਡ, ਪਟਿਆਲਾ ਤੋਂ ਭੇਵਾ ਰੋਡ ਹੈ ਜੀ। ਤੇ ਇੱਥੇ ਨਾ ਸੈਲਰ ਦੇ ਕੋਲ ਨਿਹੰਗ ਸਿੰਘ ਬਾਬਾ ਜੀ ਨੇ Shardai. ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕੰਮ। ਆਹ ਦੇਖੋ, ਇੱਥੇ ਨਿਹੰਗ ਸਿੰਘ ਵੱਲੋਂ ਬਦਾਮ, ਕਾਜੂ, ਮਗਜ, ਖਸਖਸ, ਕਾਲੀ ਮਿਰਚ, ਛੋਟੀ ਇਲਾਚੀ, ਸੌਂਫ, ਮਲੱਠੀ ਆਦਿ ਵਗੈਰਾ ਪਾਇਆ ਜਾਂਦਾ, ਬਹੁਤ ਸਾਰਾ ਸਮਾਨ ਹਨਾ। ਤੇ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਆਂ ਤੇ ਬਾਈ ਜੀ ਕੀ ਕੀ ਪਾਉਂਦੇ ਨੇ ਹਨਾ ਬਾਬਾ ਜੀ। ਆਹ ਦੇਖੋ ਜੀ, ਤੇ ਇੱਧਰ ਬਾਬਾ ਜੀ ਦਾ ਸੈਟਅਪ ਆ। ਸਭ ਤੋਂ ਸੋਹਣੀ ਗੱਲ ਤਾਂ ਇਹੀ ਆ ਬਾਈ ਜੀ, ਜਦੋਂ ਆਪਾਂ ਪੀਂਦੇ ਆ ਨਾ ਗਲਾਸ ਤਾਂ ਇੱਥੇ ਪਾਓ, ਕੋਈ ਖਲਾਰਾ ਨਹੀਂ, ਕੋਈ ਕੁਝ ਨਹੀਂ, ਸਫਾਈ ਪੂਰੀ। ਤੇ ਸਾਨੂੰ ਇੱਥੇ ਆ ਕੇ ਛਕਣਾ ਚਾਹੀਦਾ ਜਦੋਂ ਆਪਣੇ ਪੰਜਾਬੀ ਹਨਾ ਇਹ ਕੰਮ ਸ਼ੁਰੂ ਕਰ ਰਹੇ ਨੇ, ਨਾਲੇ ਤਾਕਤ ਵਾਲੀਆਂ ਚੀਜ਼ਾਂ ਸਾਰੀਆਂ। ਆਹ ਦੇਖੋ, ਆਹ ਸੈਟਅਪ ਆ, ਰੈਬਰ ਦੇ ਵਿੱਚ Shardai ਬਣਾ ਕੇ ਰੱਖੀ ਜਾਂਦੀ ਹੈ। ਦੇਖੋ ਸਫਾਈ ਦੇਖੋ ਕਿੰਨੀ ਹੈ ਜੀ। ਤੇ ਬਾਬਾ ਜੀ ਉੱਧਰ ਲਾ ਰਹੇ ਨੇ ਰਗੜਾ, ਤੇ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਕਿਹੜਾ ਪਿੰਡ ਆ ਬਾਬਾ ਜੀ ਆਪਣਾ?
ਆਪਣਾ ਬਲਵੇੜਾ ਪੰਜੋਲਾ।
ਬਲਵੇੜਾ ਪੰਜੋਲਾ ਪਿੰਡ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ?
ਔਰ ਇਹ ਥੋੜ੍ਹੇ ਚਿਰ ਹੀ ਹੋਇਆ ਜੀ।
ਅੱਛਾ ਜੀ, ਆਉਂਦੇ ਰਹਿੰਦੇ ਨੇ ਮੁੰਡੇ?
ਹਾਂਜੀ ਹਾਂਜੀ।
ਠੀਕ ਹੈ। ਤੇ ਬਾਬਾ ਜੀ ਕਿੰਨਾ ਟਾਈਮ ਕਰ ਜਾਂਦਾ ਇਹ ਜਿਹੜਾ ਤੁਸੀਂ ਸਮਾਨ ਪਾਉਂਦੇ ਹੋ?
ਇਹ ਬਹੁਤ ਵਧੀਆ ਚੀਜ਼ ਹੈ, ਸਾਰੀ ਤਾਕਤ ਵਾਲੀ ਚੀਜ਼ਾਂ ਨੇ।
ਕੀ ਕੀ ਪੈਂਦਾ ਜੀ ਇਹਦੇ 'ਚ?
ਇਹ 'ਚ ਬਦਾਮ, ਕਾਜੂ, ਮਗਜ, ਖਸਖਸ, ਕਾਲੀ ਮਿਰਚ, ਛੋਟੀ ਇਲਾਇਚੀ, ਸੌਂਫ ਤੇ ਆਪਣਾ ਮਲੱਠੀ, ਗੁਲਾਬ ਦੀਆਂ ਪੱਤੀਆਂ।
ਹਾਂਜੀ। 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 ਅੱਛਾ ਜੀ।
ਇਹ ਸਮਾਨ ਪਾ ਕੇ ਰਗੜਦੇ ਹਾਂ। ਰਾਤ ਨੂੰ ਹੀ ਕੋਰੇ ਭਾਂਡੇ 'ਚ ਭੇਜ ਦਿੰਦੇ ਹਾਂ ਚੱਕਰੀ 'ਚ।
ਅੱਛਾ ਜੀ।
ਚੱਕਰੀ ਲਾਈ ਹੋਈ ਹੈ ਕੋਰਾ ਭਾਂਡਾ, ਉਹ ਸ਼ਾਮ ਨੂੰ ਭੇਜਣਾ ਉਹ 'ਚ ਤੇ ਸਵੇਰੇ ਫਿਰ ਰਗੜਦੇ ਹਾਂ।
ਅੱਛਾ।
ਉਹਦੀ ਤਸੀਰ ਸਾਰੀ ਠੰਡੀ ਹੋ ਜਾਂਦੀ ਆ।
ਅੱਛਾ ਜੀ।
ਜੇ ਕੋਈ
ਇਹਦੇ ਨਾਲ ਸਰੀਰ ਨੂੰ ਕੀ ਕੀ ਤਾਕਤ ਆਉਂਦੀ ਹੈ ਜੀ?
ਇਹ 'ਚ ਇੱਕ ਤੇ ਨਿਗਾਹ ਵੱਧਦੀ ਇਹਦੇ ਨਾਲ, ਨਿਗਾਹ ਵੱਧਦੀ ਆ।
ਨਿਗਾਹ। ਹਾਂਜੀ।
ਇੱਕ ਜਿਹੜੀ ਆਪਣੀ ਸੋਚਣ ਸ਼ਕਤੀ ਆ ਉਹ ਮਤਲਬ ਤੇਜ਼ ਹੁੰਦੀ ਆ ਤੇ ਸਰੀਰ ਨੂੰ ਤਾਕਤ ਮਿਲਦੀ ਆ।
ਹਾਂਜੀ। ਅੱਛਾ ਜੀ।
ਇਹ ਚੀਜ਼ ਨੂੰ ਦੋ ਬੰਦੇ ਛਕਦੇ ਆ, ਇੱਕ ਸੰਤ ਛਕਦਾ, ਇੱਕ ਭਲਵਾਨ।
ਅੱਛਾ ਜੀ। ਅੱਛਾ,
ਸੰਤ ਛਕਦੇ ਆ ਰਗੜਾ ਜਾਂ ਭਲਵਾਨ ਛਕਦੇ ਨੇ। ਹੋਰ ਆਮ ਲੋਕਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ ਅਜੇ ਪਤਾ ਲੱਗੂਗਾ ਤਾਂ ਜੇ ਆਪਾਂ ਉਹਨਾਂ ਨੂੰ ਛਕਾਂਗੇ, ਛਕਾਵਾਂਗੇ ਆਪਣੇ ਘਰਾਂ ਦੇ ਵਿੱਚ ਵੀ ਆਪਾਂ ਲਾ ਕੇ ਇਹ ਆਪਾਂ ਘਰੇ ਵੀ ਆਪਾਂ ਰਗੜ ਸਕਦੇ ਹਾਂ, ਘਰੇ ਵੀ ਰਗੜ ਕੇ ਛਕੀਏ।
ਠੀਕ ਹੈ ਜੀ। ਆਹ ਹੌਲੀ ਹੌਲੀ ਪਤਾ ਲੱਗੂਗਾ। ਹੂੰ ਹੂੰ। ਬਿਲਕੁਲ।
ਇਹ ਚਾਹ ਨਹੀਂ ਪੀਣੀ ਚਾਹੀਦੀ, ਚਾਹ ਆਪਣੇ ਨੁਕਸਾਨਦਾਰ ਆ।
ਅੱਛਾ ਜੀ।
ਇਹ ਚੀਜ਼ਾਂ ਆਪਾਂ ਨੂੰ ਫਾਇਦੇ 'ਚ ਨੇ, ਇਹ ਆਪਣੇ ਘਰੇ ਵੀ ਤੁਸੀਂ ਰਗੜੇ ਲਾ ਕੇ ਛਕ ਸਕਦੇ ਹੋ।
ਠੀਕ ਹੈ ਜੀ। ਤਾਂ ਮਿੱਤਰੋ ਤੁਸੀਂ ਸੁਣਿਆ ਬਾਬਾ ਜੀ ਤੋਂ ਕੀ ਫਾਇਦਾ ਹਨਾ ਆਹ ਚੀਜ਼ ਪਈ ਦਾ, ਕਿੰਨੀਆਂ ਚੀਜ਼ਾਂ ਪੈਂਦੀਆਂ ਜੋ ਸਾਡੇ ਸਰੀਰ ਲਈ ਬੜੀਆਂ ਤਾਕਤਵਰ ਨੇ। ਆਹ ਦੇਖੋ ਇੱਧਰ ਰਗੜਾ ਲੱਗ ਰਿਹਾ।
ਦੇਖੋ, ਤੇ ਬਾਬਾ ਜੀ ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਰਗੜਨ ਨੂੰ?
ਘੰਟਾ ਇੱਕ ਲੱਗ ਹੀ ਜਾਂਦਾ, ਘੰਟਾ ਇੱਕ ਤੇ।
ਘੰਟਾ ਲੱਗ ਜਾਂਦਾ।
ਹਾਂਜੀ ਹਾਂ, ਇਹਦਾ ਜੂਸ ਕੱਢਣਾ ਰਗੜ ਰਗੜ ਕੇ।
ਅੱਛਾ, ਜੂਸ ਕੱਢਣਾ।
ਆਹ ਦੇਖ ਹੁਣ ਇਹ ਕੁੰਡਾ ਚੱਲ ਰਿਹਾ, ਜੇ ਐ ਕੁੱਟਾਂਗੇ ਇਹਦੇ ਕੁੱਟਿਆ ਗਿਆ, ਐ ਰਗੜਨਾ ਇਹਨੂੰ, ਰਗੜਨਾ, ਜੂਸ ਕੱਢ ਕੇ ਫਿਰ ਕੱਪੜੇ ਛਾਣ ਕਰ ਦੇਣਾ ਇਹਦਾ।
ਅੱਛਾ, ਰਗੜਨਾ। ਅੱਛਾ ਜੀ।
ਹਾਂਜੀ।
ਇੱਕ ਵਾਰ ਚ ਕਿੰਨਾ ਕੁ ਬਣ ਜਾਂਦਾ ਜੀ, ਕਿੰਨੇ ਕੁ ਲੀਟਰ ਹੈ?
ਇੱਕ ਵਾਰ ਤੁਸੀਂ ਲਾ ਲਓ ਵੀ 5 ਲੀਟਰ ਬਣਦਾ ਹੋਊਗਾ।
ਅੱਛਾ।
ਚਾਰ ਚਾਰ ਰਗੜੇ ਇੱਕੋ ਝਰੇ ਬੱਚ ਪੈਂਦੇ ਆ, ਚਾਰ ਗੋਲੇ।
ਅੱਛਾ, ਚਾਰ ਗੋਲੇ।
ਚਾਰ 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 ਕੁੰਡੇ, ਮਤਲਬ ਇਹੋ ਜਿਹੇ ਚਾਰ ਕੁੰਡੇ ਰਗੜ ਕੇ।
ਠੀਕ ਹੈ ਜੀ। ਤੇ ਬਾਬਾ ਜੀ ਰੇਟ ਕੀ ਰੱਖਿਆ ਆਪਾਂ ਨੇ?
ਰੇਟ ਆਪਣੇ ਹੈਗੇ ਦੋ।
ਅੱਛਾ ਜੀ।
ਇੱਕ ਛੋਟਾ ਗਲਾਸ 30 ਰੁਪਏ ਦਾ, ਵੱਡਾ 50 ਰੁਪਏ ਦਾ।
ਵੱਡਾ ਛੋਟਾ ਗਲਾਸ 30 ਦਾ ਤੇ ਵੱਡਾ 50 ਰੁਪਏ ਦਾ।
ਸਾਰੀਆਂ ਚੀਜ਼ਾਂ ਮਹਿੰਗੀਆਂ ਨੇ, 2000 ਰੁਪਏ ਕਿਲੋ ਖਸਖਸ ਹੈ।
ਬਿਲਕੁਲ ਬਿਲਕੁਲ।
ਤੇ 3000 ਨੂੰ ਹੈਗੀ ਹੈ ਛੋਟੀ ਇਲਾਇਚੀ, 1500 ਨੂੰ ਕਾਲੀ ਮਿਰਚਾ, ਤੇ ਬਦਾਮ ਗਿਰੀਆਂ ਨੇ 1000 ਰੁਪਏ।
ਬਿਲਕੁਲ। ਹਾਂਜੀ।
ਮਤਲਬ ਸਾਰੀ ਚੀਜ਼ ਕੋਈ ਘੱਟ ਨਹੀਂ ਹੈਗੀ, ਹਰ ਇੱਕ ਚੀਜ਼ਾਂ ਮਤਲਬ ਕਿ ਮਹਿੰਗੀਆਂ ਨੇ ਸਾਰੀਆਂ ਹੀ।
ਬਿਲਕੁਲ। ਤੇ ਸਾਰੀਆਂ ਚੀਜ਼ਾਂ ਤਾਕਤਵਰ ਨੇ।
ਸਾਰੀਆਂ ਚੀਜ਼ਾਂ ਤਾਕਤਵਰ ਨੇ, ਇਸ ਕਰਕੇ ਆਹ ਰੇਟ ਰੱਖਿਆ ਹੋਇਆ। ਇਹਦੇ ਨਾਲ ਮੇਰਾ ਖਰਚਾ ਪੱਤਾ ਹੀ ਮੁੜਦਾ ਬਸ, ਦਿਹਾੜੀ 5-400 ਰੁਪਏ ਬਚਦਾ ਮੈਨੂੰ।
ਚਲੋ ਇਹ ਜ਼ਰੂਰੀ ਹੈ ਜੀ, ਘਰ-ਬਾਰ ਵੀ ਚਲਾਉਣਾ ਹਨਾ ਆਪਣੇ, ਤਾਂ ਸਾਰਾ ਕੁਝ ਦੇਖਣਾ ਪੈਂਦਾ ਜੀ।
ਕੋਈ ਡੀਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਦੇਖ ਸਕਦੇ ਹੋ ਲਗਾਤਾਰ ਬਾਬਾ ਜੀ ਨੇ ਕਿਹਾ ਘੱਟੋ ਘੱਟ 1 ਘੰਟਾ ਲੱਗਦਾ, ਜਿਹੜਾ ਪਟਿਆਲਾ ਤੋਂ ਭੇਵੇ ਜਾਂਦਾ, ਭੇਵੇ ਤੋਂ ਪਟਿਆਲੇ ਆਉਂਦਾ।
ਹਾਂਜੀ ਹਾਂਜੀ
ਤਾਂ ਇੱਥੇ ਬਾਬਾ ਜੀ ਕੋਲ ਆ ਕੇ ਜ਼ਰੂਰ ਜਾਓ, Shardai ਛਕ ਕੇ ਜਾਓ। ਦੋ ਰੇਟ ਨੇ, 30 ਤੇ 50 ਰੁਪਏ ਦਾ ਗਲਾਸ ਆ। ਤਾਂ ਦੇਖ ਸਕਦੇ ਹੋ ਲਗਾਤਾਰ ਬਾਬਾ ਜੀ ਕਰਨੀ, ਜਦੋਂ ਤੱਕ ਇਹਨਾਂ ਦਾ ਰਸ ਨਹੀਂ ਨਿਕਲਦਾ, ਅਰਕ ਨਹੀਂ ਨਿਕਲਦਾ, ਉਦੋਂ ਤੱਕ ਕਰੀ ਜਾਣਾ ਬਾਬਾ ਜੀ ਨੇ। ਇਹ ਨਹੀਂ ਹੈਗਾ ਵੀ 5-7 ਮਿੰਟ ਲਾ ਕੇ ਕੰਮ ਖਤਮ, ਲਗਾਤਾਰ ਚੱਲਦਾ ਕੰਮ। ਤੇ ਆ ਬਾਬਾ ਜੀ ਦਾ ਬਾਈਕ ਆ ਦੇਖੋ, ਗੂਗਲ ਪੇ ਦੇ ਵੀ ਤੁਸੀਂ ਪੇਮੈਂਟ ਕਰ ਸਕਦੇ ਹੋ ਜੇ ਕਿਸੇ ਕੋਲ ਕੈਸ਼ ਨਹੀਂ ਹੁੰਦਾ ਹਨਾ, ਤਾਂ ਇਹ ਸੁਵਿਧਾ ਵੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਆ ਕੇ ਇੱਥੇ ਜ਼ਰੂਰ ਸਾਨੂੰ ਸਪੋਰਟ ਕਰਨੀ ਚਾਹੀਦੀ ਜਦੋਂ ਆਪਣੇ ਪੰਜਾਬੀ ਕੰਮ ਕਰਦੇ ਨੇ ਹਨਾ। ਨਾਲੇ ਤੁਹਾਡਾ ਚੀਜ਼ ਵਧੀਆ ਮਿਲੇਗੀ, ਨਾਲੇ ਸਫਾਈਦਾਰ ਚੀਜ਼ ਹੈ, ਤੇ ਦੂਜੀ ਗੱਲ ਸਰੀਰ ਬਣੂਗਾ, ਤਾਕਤ ਵਾਲੀ ਚੀਜ਼ ਅੰਦਰ ਜਾਊਗੀ।
ਬਿਲਕੁਲ ਜੀ, ਬਿਲਕੁਲ। ਤੁਸੀਂ ਆਪੇ ਮਾੜੇ ਚੀਜ਼ਾਂ ਤੋਂ ਹਟੋਗੇ, ਜਿਹੜੇ ਹੋਰ ਨਸ਼ੇ ਪੱਤੇ ਨੇ ਉਹਨਾਂ ਤੋਂ ਸੰਕੋਚ ਕਰੋਗੇ।
ਬਿਲਕੁਲ ਬਿਲਕੁਲ ਜੀ। ਇਹ ਤਾਂ ਤੁਹਾਡੇ ਜਦੋਂ ਅੰਦਰ ਜਾਊਗਾ ਤੁਹਾਨੂੰ ਨਾਲ ਦੀ ਨਾਲ ਪਤਾ ਲੱਗੂਗਾ ਵੀ ਕੁਝ ਗਿਆ ਅੰਦਰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹ ਨਹੀਂ ਹੈਗਾ ਵੀ ਜੂਸ ਪੀ ਲਿਆ, ਮਿਲਾਵਟੀ ਵਿੱਚ ਕੈਮੀਕਲ ਪਾਏ ਹੁੰਦੇ ਆ, ਠੰਡਾ ਕੋਲਡ ਡਰਿੰਕ ਪੀਂਦੇ ਆ।
ਇਹ ਤੁਹਾਡੇ ਸਾਹਮਣੇ ਰਗੜਿਆ ਜਾਂਦਾ, ਕੋਈ ਐ ਨਹੀਂ ਵੀ ਲੁੱਕ ਕੇ ਰਗੜਨਾ।
ਇਹ ਤਾਂ ਆਪਣੇ ਸਾਹਮਣੇ ਆ, ਦੇਖੋ ਆਪਣੇ ਸਾਹਮਣੇ ਹੀ ਚੀਜ਼ਾਂ ਪਈਆਂ ਜਾਂਦੀਆਂ, ਬੋਰਡ ਤੇ ਲਿਖੀਆਂ ਹੋਈਆਂ। ਤੁਹਾਨੂੰ ਦਿਖਾ ਦਿੰਦਾ ਇੱਕ ਵਾਰ ਫੇਰ ਮੈਂ, ਆਹ ਦੇਖੋ ਤੁਹਾਨੂੰ ਦਿਖਾ ਦਿੰਦਾ। ਆਹ ਰੈਬਰ ਆ, ਇਹਦੇ ਵਿੱਚ ਬਾਬਾ ਜੀ ਪਾ ਕੇ ਰੱਖ ਦਿੰਦੇ ਨੇ, ਜਿਵੇਂ ਕੋਈ ਆਂਦਾ ਉਹਨਾਂ ਨੂੰ ਦੇ ਦਿੰਦੇ ਨੇ। ਤਾਂ ਬਾਬਾ ਜੀ ਆਹ ਜਿਹੜੇ ਗਲਾਸ ਆ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਕਾਹਤੋਂ ਰੱਖੇ ਆ?
ਇਹ ਪਿੱਤਲ ਦੇ ਗਲਾਸ ਨੇ, ਇਹਨਾਂ ਛਕਾਉਂਦੇ ਆ ਇਹਨਾਂ ਦੇ ਵਿੱਚ, ਇਹਨਾਂ ਛਕਾਈ ਜਾਂਦਾ।
ਅੱਛਾ ਜੀ। ਅੱਛਾ, ਇਹਨਾਂ 'ਚ ਵੀ ਠੀਕ ਹੈ।
ਹਾਂਜੀ।
ਆਹ ਪਿੱਤਲ ਦੇ ਗਲਾਸ ਰੱਖੇ ਹੋਏ, ਇਹਨਾਂ 'ਚ ਵੀ ਬਾਬਾ ਜੀ ਪਾ ਕੇ ਦਿੰਦੇ ਨੇ ਜਿਹੜਾ ਬਾਈ ਮੰਗਦਾ ਹਨਾ। ਤਾਂ ਆਹ ਦੇਖ ਸਕਦੇ ਹੋ, ਆਹ ਬੋਰਡ ਲੱਗਿਆ ਹੋਇਆ ਇੱਥੇ, ਨਿਹੰਗ ਸਿੰਘ ਜੀ ਵੱਲੋਂ ਬਦਾਮ, ਕਾਜੂ, ਮਗਜ, ਖਸਖਸ, ਕਾਲੀ ਮਿਰਚ, ਛੋਟੀ ਇਲਾਚੀ, ਸੌਂਫ, ਮਲੱਠੀ, ਗੁਲਾਬ ਦੀਆਂ ਪੱਤੀਆਂ ਆਦਿ ਨਾਲ ਤਿਆਰ Thandai ਦਾ ਰਗੜਾ ਛਕਾਇਆ ਜਾਂਦਾ ਹੈ। ਰੇਟ 30 ਰੁਪਏ, 50 ਰੁਪਏ। ਤਾਂ ਬਾਈ ਜੀ ਆਓ ਦੇਵੀਗੜ੍ਹ ਭੇਵਾ ਰੋਡ, ਆਹ ਸੈਲਰ ਦੇ ਕੋਲ ਆ ਕੇ ਤੁਸੀਂ ਛਕ ਕੇ ਜਾਓ।
ਤੇ ਲਾਭ ਉਠਾਓ ਬਾਈ ਜੀ। ਆ ਦੇਖੋ, ਰੈਬਰ ਖਾਲੀ ਹੋ ਗਿਆ ਬਾਬਾ ਜੀ ਦਾ,
ਹੁਣ ਇਹ ਧੋ ਕੇ ਭਰਨਾ ਪਾਉਣਾ ਇਹ 'ਚ।
ਹੁਣ ਧੋ ਕੇ ਭਰਨਾ ਬਾਬਾ ਜੀ ਨੇ, ਕਿਉਂਕਿ ਦੇਖੋ ਜਿਹੜਾ ਕੋਈ ਆ ਰਿਹਾ, ਜਿਸ ਚੀਜ਼ ਨੂੰ ਪਤਾ ਲੱਗਦਾ ਜਾ ਰਿਹਾ, ਉਹ ਜ਼ਰੂਰ ਛਕ ਕੇ ਜਾਂਦਾ ਹੀ ਜਾਂਦਾ, ਕਿਉਂਕਿ ਹੁਣ ਤਾਂ ਟ੍ਰੈਂਡਿੰਗ ਚੱਲ ਰਿਹਾ ਪੰਜਾਬ 'ਚ ਇਹ, ਹਰ ਕੋਈ ਪੀਣਾ ਚਾਹੁੰਦਾ ਬਾਈ ਜੀ। ਆ ਕੇ ਜ਼ਰੂਰ ਪਹੁੰਚੋ ਤੁਸੀਂ। ਆ ਦੇਖੋ ਬਾਬਾ ਜੀ ਚੰਗੀ ਤਰ੍ਹਾਂ ਧੋ ਕੇ, ਇਹ ਨਹੀਂ ਹੈਗਾ ਵੀ ਉਹਦੇ ਤੇ ਕੱਢਿਆ ਨਾਲ ਦੀ ਨਾਲ ਪਾਤਾ।
ਨਾ ਨਾ, ਇਹ 'ਚ ਸਫਾਈ ਜ਼ਰੂਰੀ ਆ। ਕੋਈ ਹੈ ਨਾ ਜਿਹੜਾ ਕੋਈ ਦੇਣ ਵਾਲਾ ਹੁੰਦਾ ਸਮਝੋ, ਫਿਰ ਇਹ ਖਟਿਆਸ ਫੜ ਜਾਂਦਾ।
ਬਿਲਕੁਲ, ਅੱਛਾ ਖੱਟਿਆ ਹੋ ਜਾਂਦਾ ਜੀ।
ਤੇ ਗਰਮੀ ਆ, ਆਪਾਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ, ਤਾਂ ਦੇਖ ਸਕਦੇ ਹੋ ਬਾਈ ਜੀ, ਆ ਕੇ ਜ਼ਰੂਰ ਪੀਓ। ਆ ਇਹਦੇ 'ਚ ਪਾਣੀ ਆ, ਪਾਣੀ ਰੱਖਿਆ ਵਾ, ਸਾਫ਼ ਪਾਣੀ ਹੈ।
ਇਹ 'ਚ ਵੀ ਪਾਣੀ ਰੱਖਿਆ ਹੋਇਆ।
ਲਓ ਜੀ, ਇੱਕ ਇੱਕ ਅੱਧੀ ਵਾਰ ਨਹੀਂ, ਦੋ ਦੋ ਵਾਰ, ਤਿੰਨ ਤਿੰਨ ਵਾਰ ਧੋਇਆ ਜਾਂਦਾ।
ਇਹ ਸਫਾਈ ਜ਼ਰੂਰੀ ਹੈ ਜੀ।
ਸਫਾਈ ਤਾਂ ਜ਼ਰੂਰੀ ਹੈ ਜੀ। ਲਓ ਜੀ, ਪਹੁੰਚਿਆ ਕਰੋ ਬਾਈ ਜੀ, ਸਪੋਰਟ ਕਰਨੀ ਚਾਹੀਦੀ ਹੈ ਨਾ ਆਪਣੇ ਪੰਜਾਬੀਆਂ ਦੀ। ਨਾਲੇ ਚੰਗੀ ਚੀਜ਼ ਖਾਓ ਪੀਓ, ਨਾਲੇ ਸਿਹਤ ਬਣਾਓ, ਬਾਕੀ ਚੀਜ਼ਾਂ ਤੋਂ ਦੂਰ ਰਹੋ। ਆ ਚਾਹ ਪੁੰਨੀ ਹੋ ਗਿਆ ਜੀ, ਹੁਣ ਤਿਆਰ ਹੋ ਗਿਆ ਜੀ, ਹੋਰ ਘੁੱਟਣਾ ਜੀ?
ਹਾਂਜੀ। ਨਹੀਂ, ਉਹ ਵੀ ਦੁਬਾਰੇ ਫੇਰ ਲਾ ਦਾਂਗੇ ਛਾਣ, ਇੱਕ ਵਾਰੀ ਚ ਪਾ ਦਈਏ ਨਾ।
ਠੀਕ ਹੈ ਜੀ, ਠੀਕ ਹੈ। ਲਓ ਮਿੱਤਰੋ, ਬਾਬਾ ਜੀ ਨੇ ਦੇਖੋ ਰਗੜਾਈ ਵਾਲਾ ਹਨਾ ਤਿਆਰ ਕਰਕੇ ਬਾਲਟੀ 'ਚੋਂ ਇੱਧਰ ਪਾਇਆ ਜਾ ਰਿਹਾ। ਪੂਰੀ ਸਫਾਈ ਕਰਕੇ ਰੈਬਰ ਦੀ ਦੁਬਾਰੇ ਫੇਰ ਪਾ ਰਹੇ ਨੇ। ਤਾਂ ਬਾਈ ਜੀ ਪਹੁੰਚੋ ਇੱਥੇ, ਜਿਹੜਾ ਜਿਹੜਾ ਇਹ ਬਾਈ ਪੀਣਾ ਚਾਹੁੰਦਾ, ਬਾਕੀ ਚੀਜ਼ਾਂ ਨਾਲ ਤਾਂ ਬਹੁਤ ਵਧੀਆ ਬਾਈ ਜੀ। ਦੇਖੋ ਚੈੱਕ ਕਰ ਸਕਦੇ ਹੋ ਜੀ। ਤੇ ਹੁਣ ਇੱਥੇ ਉੱਥੇ ਪਹੁੰਚ ਜੂਗਾ, ਜਿਵੇਂ ਵੀ ਕੋਈ ਆਉਂਦਾ ਹਨਾ ਉਹਨਾਂ ਨੂੰ ਪਾ ਕੇ ਦਿੱਤਾ ਜਾਂਦਾ। ਤਾਂ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ, ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਦੇਵੀਗੜ੍ਹ ਵਾਲਿਓ ਪਹੁੰਚੋ ਇੱਧਰ ਨੂੰ, ਦੇਵੀਗੜ੍ਹ ਏਰੀਆ, ਸਾਰਾ ਏਰੀਆ ਪਹੁੰਚਣਾ ਚਾਹੀਦਾ ਬਾਈ ਜੀ। ਠੀਕ ਹੈ ਬਾਬਾ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ।
ਠੀਕ ਹੈ ਜੀ, ਓਕੇ ਜੀ।
ਤਾਂ ਬਾਈ ਜੀ ਜ਼ਰੂਰ ਪਹੁੰਚੋ ਇੱਥੇ। ਸਤਿ ਸ਼੍ਰੀ ਅਕਾਲ ਜੀ। ਬਹੁਤ ਟੇਸਟੀ ਆ ਬਾਈ ਜੀ, ਆਓ ਪਹੁੰਚੋ ਇੱਥੇ ਦੇਵੀਗੜ੍ਹ ਭੇਵਾ ਰੋਡ ਤੇ, ਇੱਥੇ ਆ ਕੇ ਪੀ ਕੇ ਜਾਓ, ਬਹੁਤ ਟੇਸਟੀ ਆ ਬਾਈ ਜੀ। ਬਾਬਾ ਜੀ ਨੇ ਲਾਈ ਹੋਈ ਹੈ ਛਬੀਲ ਇੱਥੇ। ਸ਼ੇਅਰ ਕਰਿਓ ਵੀਡੀਓ ਨੂੰ।